ਇਹ ਸੂਟ ਸਿਰਫ ਮੈਂ 4 ਮੀਟਰ ਕੱਪੜੇ ਤੋਂ ਬਣਾਇਆ, ਚੌੜੇ ਪੌਂਚਿਆਂ ਵਾਲੀ ਇਹ ਸਲਵਾਰ ਹੈਗੀ ਆ ਤੇ ਤੁਹਾਨੂੰ ਇਹਦੀ ਮੈਂ ਕਟਿੰਗ ਤੇ ਸਟਿਚਿੰਗ ਆ ਜਿਹੜੀ ਉਹ ਅੱਜ ਸਿਖਾਵਾਂਗੀ। ਸਟ੍ਰੇਟ ਸਲਵਾਰ ਆਪਾਂ ਇਹਨੂੰ ਕਹਿ ਸਕਦੇ ਹੈਗੇ ਆ ਤੇ ਇੱਦਾਂ ਫਾਰਸੀ ਵੀ ਬਣਾ ਸਕਦੇ ਹੁੰਦੇ ਆ। ਫਾਰਸੀ ਦੇ ਵਿੱਚ ਥੋੜ੍ਹੇ ਜਿਹੇ ਪੌਂਚੇ ਆ ਜਿਹੜੇ ਉਹ ਜ਼ਿਆਦਾ ਖੁੱਲ੍ਹੇ ਆਪਾਂ ਰੱਖਣੇ ਹੁੰਦੇ ਆ। ਚੌੜਾ ਪੌਂਚਾ ਇੰਨਾ ਹੀ ਆਪਾਂ ਜਿਹੜਾ ਰੱਖ ਸਕਦੇ ਹਾਂ, 5 ਇੰਚ ਵਾਲਾ, 4 ਇੰਚ ਵਾਲਾ, ਜਿਹੜਾ ਸਭ ਤੋਂ ਚੌੜਾ ਬੁਕਰਮ ਉਹ ਲੈਣਾ ਹੁੰਦਾ। 2 ਮੀਟਰ ਆਪਾਂ ਕੱਪੜਾ ਲਿਆ ਸਲਵਾਰ ਦੇ ਲਈ। ਇੱਦਾਂ ਇਹਨੂੰ ਫੋਰ ਸਾਈਡ ਇੱਦਾਂ ਫੋਲਡ ਕਰਨਾ ਹੁੰਦਾ ਇਸ ਤਰ੍ਹਾਂ। ਜੇ ਤੁਸੀਂ ਮੀਨਜ਼ ਵਰਕ ਵੀ ਕਰਨਾ ਹੈਗਾ ਤਾਂ ਜਿਹੜੇ ਪਾਸੇ ਇੱਧਰ ਮੀਨਜ਼ ਖੁੱਲ੍ਹਾ ਪਾਸਾ ਹੈ ਨਾ, ਜਿਹੜੇ ਪਾਸੇ ਜੁੜਿਆ ਪਾਸਾ, ਇੱਧਰ ਨਿਸ਼ਾਨੀ ਲਾ ਕੇ ਪੌਂਚੇ ਦੀ ਅਤੇ ਇੱਧਰ ਤੁਸੀਂ ਵਰਕ ਵੀ ਜਿਹੜਾ ਉਸ ਹਿਸਾਬ ਨਾਲ ਕਰ ਸਕਦੇ ਹੁੰਦੇ ਆ। ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਸਾਰਿਆਂ ਦੇ ਕੰਮ ਦੀ ਹੈਗੀ ਆ। ਇਸ ਤਰ੍ਹਾਂ ਇਹਨੂੰ ਆਪਾਂ ਡਬਲ ਫੋਲਡ ਆ ਜਿਹੜਾ ਕਰ ਲਿਆ ਹੈਗਾ। ਬਹੁਤ ਸੌਖੀ ਹੈ ਸਟ੍ਰੇਟ ਸਲਵਾਰ 'ਚ ਕੋਈ ਪੰਗਾ ਨਹੀਂ, ਪੌਂਚੇ ਵਾਲੀ ਸਲਵਾਰ ਹਜੇ ਔਖੀ ਹੁੰਦੀ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲੈਂਥ ਮਿਣਨੀ ਆ, 2 ਇੰਚ ਤੁਸੀਂ ਵੱਧ ਰੱਖਣਾ ਜਿੰਨੀ ਤੁਹਾਡੀ ਬੈਲਟ ਤੋਂ ਬਿਨਾਂ ਤਿਆਰ ਸਲਵਾਰ ਹੁੰਦੀ ਹੈ। ਇਹ ਬੈਲਟ ਤੋਂ ਬਿਨਾਂ ਕਟਿੰਗ ਹੁੰਦੀ ਹੈ ਨੀਚੇ ਵਾਲੇ ਹਿੱਸੇ ਦੀ, ਉਹ ਆਪਾਂ ਬਸ 2 ਇੰਚ ਆ ਜਿਹੜਾ ਜ਼ਿਆਦਾ, ਮੈਂ 30 ਹੈ ਮੇਰੀ ਤਿਆਰ ਤੇ ਮੈਂ 32 ਇੰਚ ਜਿਹੜਾ ਨਿਸ਼ਾਨ ਲਗਾਇਆ ਹੈਗਾ। ਇੰਚ ਟੇਪ ਨਾਲ ਚੰਗੀ ਤਰ੍ਹਾਂ ਮਿਣ ਲੈਣਾ ਤੇ ਜਿੰਨਾ ਪੌਂਚਾ ਰੱਖਣਾ। ਹੁਣ ਇੱਥੇ ਪੌਂਚੇ ਦਾ ਨਿਸ਼ਾਨ ਲਾਉਣਾ ਹੈਗਾ। ਪੌਂਚੇ ਆਪਾਂ ਖੁੱਲ੍ਹੇ ਹੀ ਰੱਖ ਰਹੇ ਹਾਂ, ਇਸ ਲਈ ਮੈਂ 10 ਇੰਚ ਦਾ ਜਿਹੜਾ ਨਿਸ਼ਾਨ ਆ ਉਹ ਲਗਾਇਆ ਹੈਗਾ। ਇਹ ਦੋਨੋਂ ਸਾਈਡ ਮੀਨਸ 20 ਇੰਚ ਬਣ ਜਾਂਦਾ ਪੌਂਚਾ ਮੁੜ ਕੇ ਤੇ 10 ਇੰਚ ਜਿਹੜਾ ਆਪਣਾ ਪੌਂਚਾ ਉਹ ਤਿਆਰ ਹੋਏਗਾ। 10 ਇੰਚ ਕਾਫੀ ਖੁੱਲ੍ਹਾ ਪੌਂਚਾ ਹੁੰਦਾ ਜਿਹੜਾ। ਤੇ ਦੂਜੇ ਪਾਸੇ ਵੀ ਸੇਮ ਆਪਾਂ ਲੈਂਥ ਦੀ ਨਿਸ਼ਾਨੀ ਲਗਾਉਣੀ ਹੈਗੀ ਆ ਤੇ ਦੂਜੇ ਪਾਸੇ ਜਿਹੜਾ ਆਪਾਂ ਝੋਲੀ ਵੀ ਛੱਡਣੀ ਹੁੰਦੀ ਹੈ ਵੀ ਕਿੰਨੇ ਇੰਚ ਆ ਉੱਪਰੋਂ, ਤੇ ਦੂਜਾ ਆਪਾਂ ਤਿਰਸਾ ਨਿਸ਼ਾਨ ਲਗਾ ਦੇਣਾ ਹੁੰਦਾ ਝੋਲੀ ਛੱਡ ਕੇ। ਝੋਲੀ ਦਾ ਛੱਡਣਾ ਹੁੰਦਾ ਉੱਪਰ ਤੇ ਬਾਕੀ ਤਿਰਸਾ ਕਰਕੇ ਆਪਾਂ ਇੱਦਾਂ ਇਹਨੂੰ ਕੱਟ ਸਕਦੇ ਹੁੰਦੇ ਆ। ਇਸ ਤਰ੍ਹਾਂ ਮੀਨਜ਼ ਤੁਸੀਂ ਨਿਸ਼ਾਨ ਆ ਜਿਹੜਾ ਪੌਂਚੇ ਦਾ ਉੱਥੋਂ ਚੱਕਣਾ ਹੁੰਦਾ ਤੇ ਉਧਰ ਝੋਲੀ ਦਾ ਜਿਵੇਂ 10 ਇੰਚ ਆ ਜਾਂ 9 ਇੰਚ ਆ, ਉਹ ਛੱਡ ਕੇ ਸਿੱਧਾ ਨਿਸ਼ਾਨ ਲਾ ਕੇ ਤੇ ਨੀਚਾ ਮੀਨਜ਼ ਨੀਚੋਂ ਬਿਲਕੁਲ ਤਿਰਸਾ ਜਿਹੜਾ ਉਹ ਤੁਸੀਂ ਕਰ ਦੇਣਾ। ਬਹੁਤ ਸੋਹਣੀ ਇਹ ਸਲਵਾਰ ਬਣਦੀ ਹੈ ਤੇ ਅੱਧੇ ਘੰਟੇ 'ਚ ਤੁਸੀਂ ਸਲਵਾਰ ਨੂੰ ਘਰੇ ਬਣਾ ਕੇ ਜਿਹੜਾ ਇਹ ਤਿਆਰ ਆ ਉਹ ਕਰ ਸਕਦੇ ਹੁੰਦੇ ਆ। ਤੇ ਇੱਕ ਨਾ ਇਹ ਜਦੋਂ ਮੀਨਜ਼ ਆਪਣੀ ਲੈਂਥ ਕੱਟੀ ਜਾਏਗੀ, ਉਦੋਂ ਦੂਜੇ ਸਾਈਡ ਜਿਵੇਂ ਆਪਾਂ ਚਾਹੁੰਦੇ ਹੁੰਦੇ ਵੀ ਸਲਵਾਰ ਆ ਥੋੜ੍ਹੀ ਚੱਕਵੀਂ ਜਿਹੀ ਬਣੇ, ਤਾਂ ਜਿਹੜਾ 1 ਜਾਂ ਅੱਧਾ ਇੰਚ ਇੱਥੋਂ ਥੋੜ੍ਹਾ ਜਿਹਾ ਆਪਾਂ ਇੱਥੇ ਲਾਉਣਾ ਹੁੰਦਾ ਨਿਸ਼ਾਨ, ਵੀ ਤਿਰਸੀ ਕੱਟਣੀ ਹੁੰਦੀ ਆ। ਥੋੜ੍ਹੀ ਜਿਹੀ ਉੱਪਰੋਂ ਤਿਰਸੀ ਕੱਟ ਦਿਓ। ਇਹ ਵਾਲੀ ਆਪਾਂ ਚੌੜੀ ਬੁਕਰਮ ਆ ਜਿਹੜੀ ਬਿਲਕੁਲ ਪਾਵਾਂਗੇ ਪੌਂਚਿਆਂ ਦੇ ਵਿੱਚ। ਇਹ 4 ਇੰਚ ਵਾਲੀ ਹੈ, ਇਹ ਤੁਹਾਨੂੰ ਮੈਂ ਮਿਣ ਕੇ ਵੀ ਦਿਖਾ ਦਿੰਦੀ ਹਾਂ। 5 ਇੰਚ ਵਾਲੀ ਵੀ ਇੱਕ ਜਿਹੜੀ ਆਉਂਦੀ ਹੈਗੀ ਆ, ਉਹ ਹੋਰ ਚੌੜਾ ਫਿਰ ਬਣ ਜਾਂਦਾ। ਹੁਣ ਦੁਬਾਰਾ ਤੋਂ ਹੈ ਨਾ, ਪਹਿਲਾਂ ਤਾਂ ਆਪਾਂ ਜਮਾਂ ਹੀ ਛੋਟੇ ਜਿਹੇ ਪੌਂਚੇ ਪਾਉਣੇ ਸ਼ੁਰੂ ਕਰਤੇ ਸੀ, ਹੁਣ ਦੁਬਾਰਾ ਤੋਂ ਜਿਹੜਾ ਚੌੜੇ ਪੌਂਚੇ ਵਾਲਾ ਜਿਹੜਾ ਟਰੈਂਡ ਆ ਉਹ ਆ ਗਿਆ। ਇਹ ਦੇਖੋ, ਇਹ 4 ਇੰਚ ਦੇ ਲਗਭਗ ਜਿਹੜੀ ਹੈਗੀ ਆ, ਕਾਫੀ ਚੌੜਾ ਜਿਹੜਾ ਪੌਂਚਾ ਬਣਿਆ। ਬਣੀ ਹੋਈ ਸਲਵਾਰ ਸੋਹਣੀ ਲੱਗਦੀ ਸੀ। ਅੱਧੇ ਘੰਟੇ 'ਚ ਬਸ ਮੈਂ ਬਣਾ ਲਈ, ਮਤਲਬ ਕੋਈ ਇੱਥੇ ਜ਼ਿਆਦਾ ਤੁਹਾਨੂੰ ਖਰਚ ਖੇਚਲ ਨਹੀਂ ਕਰਨੀ ਪੈਂਦੀ। ਇੱਥੇ ਦੇਖੋ, 1 ਇੰਚ ਦਾ ਜਿਹੜਾ ਮੈਂ ਨਿਸ਼ਾਨ ਲਾਇਆ, ਇਹ ਆਪਾਂ ਤਿਰਸਾ ਇੱਧਰੋਂ ਪਰੇ ਨੂੰ ਕੱਢਦੇ ਹੁੰਦੇ ਆ ਝੋਲੀ ਵਾਲੀ ਸਾਈਡ ਨੂੰ। ਇਹਦੇ ਨਾਲ ਕੀ ਹੁੰਦੀ ਹੈ ਵੀ ਜਿਵੇਂ ਸਲਵਾਰ ਆ ਅੱਗੋਂ ਆਪਣੀ ਜਿਵੇਂ ਚੱਕਵੀਂ ਸਲਵਾਰ ਉੱਦਾਂ ਬਣਦੀ ਹੈਗੀ। ਇਹ ਕਾਟ ਆ ਜਿਹੜੀ 1 ਇੰਚ ਦੀ ਤੁਸੀਂ ਜ਼ਰੂਰ ਐਂ ਤਿਰਸੀ ਜਿਹੜੀ ਇਹਨੂੰ ਕਰਨਾ ਹੁੰਦਾ।
ਇਹ ਝੋਲੀ ਵਾਲੀ ਸਾਈਡ ਨੂੰ ਇਹ ਜਾ ਰਹੀ ਆ ਤੇ ਜਿੱਧਰੋਂ ਜੁੜਿਆ ਵਾ ਹਨਾ, ਇੱਕ ਪਾਸੇ ਖੁੱਲੀ ਸਾਈਡ ਆ, ਜੁੜੀ ਵੀ ਸਾਈਡ ਆ ਜਿਹੜੀ, ਉਧਰੋਂ ਆਪਾਂ ਇਹ ਤਿਰਸਾ ਜਿਹੜਾ ਇਹ ਕੱਟ ਲਗਾਉਣਾ ਹੁੰਦਾ। ਬਾਕੀ ਦਾ ਕੱਪੜਾ ਜਿਹੜਾ ਲੈਂਥ ਮਿਣ ਕੇ ਉਹ ਆਪਾਂ ਜਿਹੜਾ ਇਹ ਕੱਟਤਾ ਹੈਗਾ। ਇੰਨੀ ਪਹਿਲਾਂ ਲੈਂਥ ਮਿਣ ਲੈਣੀ ਹੈ, 2 ਇੰਚ ਜਿਹੜਾ ਉਹ ਵੱਧ ਛੱਡ ਦੇਣਾ ਹੈਗਾ। ਤੇ ਇੱਕ ਜਿਹੜੀਆਂ ਭੈਣਾਂ ਵੀ ਅੱਡਾ ਲੈਣਾ ਚਾਹੁੰਦੀਆਂ ਜਾਂ ਕਿੱਟ ਲੈਣਾ ਚਾਹੁੰਦੀਆਂ ਹਨਾ, ਤਾਂ ਉਹ ਦਿੱਤੇ ਹੋਏ ਨੰਬਰ ਤੇ ਜਿਹੜਾ ਤੁਸੀਂ WhatsApp ਕਰ ਸਕਦੇ ਹੈਗੇ ਆ। ਕਾਫੀ ਦਿਨਾਂ ਤੋਂ ਨਾ ਫੋਨ ਕਾਲਿੰਗ ਦੀ ਪ੍ਰੋਬਲਮ ਆ ਰਹੀ ਹੈ, ਕਾਫੀ ਕਾਫੀ ਫੋਨ ਆ ਜਿਹੜੇ ਇਕੱਠੇ ਆ ਰਹੇ ਆ ਤੇ ਉਹਦੇ ਵਿੱਚ ਕੁਝ ਫੋਨ ਆ ਜਿਹੜੇ ਆਪਣੇ ਰਹਿ ਜਾਂਦੇ ਆ। ਤਾਂ ਜਿਹੜੀਆਂ ਵੀ ਭੈਣਾਂ ਨੂੰ ਕੋਈ ਕੰਮ ਹੁੰਦਾ ਹਨਾ, ਤੁਸੀਂ ਤਾਂ ਦਿੱਤੇ ਹੋਏ ਨੰਬਰ 'ਤੇ WhatsApp 'ਤੇ ਰਿਕਾਰਡਿੰਗ ਛੱਡ ਦਿਆ ਕਰੋ ਤੇ ਅਸੀਂ ਦੇਖ ਦੇਖ ਕੇ ਹਨਾ ਬਾਅਦ 'ਚ ਤੇ ਮੀਨਸ ਮੈਂ ਰਿਪਲਾਈ ਕਰ ਦਿੰਦੀ ਹੁੰਦੀ ਹਾਂ ਤੇ ਜਾਂ ਮਤਲਬ ਘਰ ਦੇ ਉਹ ਰਿਪਲਾਈ ਆ ਜਿਹੜਾ ਕਰ ਦਿੰਦੇ ਆ। ਜਿਹੜਾ ਵੀ ਤੁਸੀਂ ਕੁਛ ਵੀ ਪੁੱਛਣਾ ਹੁੰਦਾ ਨਾ, ਉਸ ਤਰੀਕੇ ਅਸੀਂ ਤੁਹਾਨੂੰ ਰਿਪਲਾਈ ਆ ਜਿਹੜਾ ਉਹ ਕਰ ਦਿੰਦੇ ਹੈਗੇ ਆ। ਕੋਈ ਵੀ ਤੁਸੀਂ ਸਮਾਨ ਲੈਣਾ, ਕੋਈ ਵੀ ਤੁਸੀਂ ਹੈਂਡ ਵਰਕ ਜਾਂ ਕਿਸੇ ਵੀ ਚੀਜ਼ ਬਾਰੇ, ਹੁਣ ਕਈ ਕਈ ਭੈਣਾਂ ਕੁਛ ਬਣਾ ਲੈਂਦੀਆਂ ਹਨਾ ਜਾਂ ਕੁਛ ਸ਼ੁਰੂ ਕਰ ਲੈਂਦੀਆਂ, ਉਹਨਾਂ ਨੂੰ ਉਸ ਤੋਂ ਅੱਗੇ ਨਹੀਂ ਪਤਾ ਲੱਗਦਾ ਹਨਾ ਵੀ ਕਿਹੜਾ ਸਮਾਨ ਵਰਤੀਏ, ਉਹ ਨਹੀਂ ਪਤਾ ਲੱਗਦਾ। ਤਾਂ ਉਹ ਤੁਸੀਂ ਮੀਨਜ਼ ਜਿਹੜਾ ਪੁੱਛ ਸਕਦੇ ਹੈਗੇ ਆ, WhatsApp 'ਤੇ ਰਿਕਾਰਡਿੰਗ ਹੈ ਜਿਹੜੀ ਤੁਸੀਂ ਛੱਡ ਦਿਆ ਕਰੋ। ਇੱਧਰੋਂ ਆਪਾਂ ਇਹਨੂੰ ਕੱਟ ਕੇ ਜਿਹੜਾ ਇਹ ਅਲੱਗ ਕਰ ਲਿਆ ਦੋਨਾਂ ਨੂੰ। ਇਹ ਸਟਰੇਟ ਸਲਵਾਰ ਹੈਗੀ ਆ, ਬਿਨਾਂ ਪੌਂਚੇ ਤੋਂ ਜਿਹੜੀ ਆਪਾਂ ਸਲਵਾਰ ਆ ਜਿਹੜੀ ਬਣਾਉਣੀ ਹੈਗੇ ਆ। ਸ਼ਰਟ ਦੀ ਜਿਹੜੀ ਕਟਿੰਗ ਹੈ, ਇਹਦੇ ਮੈਂ ਬਟਨ ਲਗਾਏ ਆ, ਮੀਨਜ਼ ਜਿਵੇਂ ਆਪਣੇ ਘਰੇ ਹੈ ਨਾ, ਇਹ ਸਕਿਨ ਕਲਰ ਦਾ ਮੀਨਜ਼ ਲਾਈਟ ਪਲੇਨ ਮੈਨੂੰ ਮਿਲ ਗਿਆ ਸੀਗਾ, ਛੋਟੀਆਂ ਛੋਟੀਆਂ ਡੋਟਸ ਇਹਦੇ ਵਿੱਚ। ਅਤੇ ਜਿਵੇਂ ਘਰੇ ਹੈ ਨਾ ਆਪਣੇ ਕੋਲ ਦੁਪੱਟੇ ਪਏ ਹੁੰਦੇ ਆ ਕਾਫੀ, ਜਿਵੇਂ ਪਿਓਰ ਦੇ, ਮਸਲੀਨ ਦੇ ਹੈ ਨਾ, ਔਰਗੰਜਾ ਦੇ, ਤਾਂ ਤੁਸੀਂ ਪਲੇਨ ਸੂਟ 'ਤੇ ਮੀਨਜ਼ ਉਹਦੇ ਨਾਲ ਦੇ ਬਟਨ ਲਗਾ ਕੇ ਅਤੇ ਦੁਪੱਟਾ ਜਿਹੜਾ ਨਾਲ ਆ ਉਹ ਮੈਚ ਕਰ ਸਕਦੇ। ਜਿਹੜੇ ਕਲਰ ਦਾ ਵੀ ਤੁਹਾਡੇ ਕੋਲ ਘਰੇ ਦੁਪੱਟਾ ਪਿਆ ਹੈ ਨਾ, ਉਸ ਕਲਰ ਦੇ ਤੁਸੀਂ ਨਾਲ ਆ ਜਿਹੜੇ ਬਟਨ ਲਗਾ ਲਓ। ਇੱਥੋਂ ਮੈਂ ਜਿਹੜੀ ਝੋਲੀ ਹੈਗੀ ਹੈ ਥੋੜ੍ਹੀ ਜਿਹੀ ਉਹਨੂੰ ਸਿੱਧਾ ਜਿਹੜਾ ਕੱਟ ਆ ਉਹ ਲਗਾ ਰਹੀ ਹੈਗੀ ਆ। ਇਹ ਮਤਲਬ ਉੱਥੇ ਵੀ ਤੁਸੀਂ ਲਗਾ ਸਕਦੇ ਹੁੰਦੇ ਆ। ਅਤੇ ਮੈਂ ਇਹ ਕੱਪੜਾ ਘੱਟ ਸੀਗਾ, ਇਸ ਲਈ ਮੈਂ ਬਾਅਦ 'ਚ ਥੋੜ੍ਹੀ ਜਿਹੀ ਝੋਲੀ ਆ ਉਹ ਵਧਾਈ ਆ ਅਤੇ ਇੱਥੋਂ ਜਿਹੜਾ ਮੈਂ ਕੱਟ ਆ ਉਹ ਲਾ ਰਹੀ ਹੈਗੀ ਆ। ਇੱਥੋਂ ਮੀਨਜ਼ ਬਾਅਦ 'ਚ ਝੋਲੀਆਂ ਆਪਾਂ ਜੋੜ ਦਿਆਂਗੇ ਅਤੇ ਆਪਣੀ ਸਲਵਾਰ ਆ ਜਿਹੜੀ ਬਸ ਰੈਡੀ ਹੈਗੀ, ਪੌਂਚੇ ਲਗਾ ਦਾਂਗੇ। ਕਿਵੇਂ ਕਿਵੇਂ ਲਗਾਉਣਾ ਉਹ ਸਾਰਾ ਮੈਂ ਤੁਹਾਨੂੰ ਦੱਸੂੰਗੀ, ਕਿਵੇਂ ਸਾਰੀ ਸਲਵਾਰ ਤਿਆਰ ਹੁੰਦੀ ਆ ਅਤੇ ਸੋਹਣੀ ਹੈ ਜਿਹੜੀ ਆਪਣੀ ਸਲਵਾਰ ਵਧੀਆ ਬਣੂਗੀ। ਤੁਸੀਂ ਵੀ ਬਸ ਜੇ ਤੁਸੀਂ ਸਵਾਉਣਾ ਹੀ ਹੁੰਦਾ ਹੈ ਨਾ, ਤਾਂ ਕਮੀਜ਼ ਤਾਂ ਚਲੋ ਫਿਰ ਵੀ ਕਈ ਵਾਰੀ ਪਲੇਟਾਂ ਪਲੂਟਾਂ ਦਾ ਭੈਣਾਂ ਨੂੰ ਨਹੀਂ ਪਤਾ ਲੱਗਦਾ, ਪਰ ਸਲਵਾਰ ਤਾਂ ਇਕੱਲੀ ਤੁਸੀਂ ਜ਼ਰੂਰ ਘਰੇ ਸਟਿਚ ਕਰਿਆ ਕਰੋ। ਇਹਦੇ ਵਿੱਚ ਕੋਈ ਵੀ ਮਤਲਬ ਕੰਪਲੀਕੇਸ਼ਨ ਵਾਲੀ ਗੱਲ ਨਹੀਂ ਹੁੰਦੀ। ਸਲਵਾਰ ਤਾਂ ਬਹੁਤ ਸੌਖੀ ਹੈ ਜਿਹੜੀ ਉਹ ਬਣ ਜਾਂਦੀ ਹੈ ਅਤੇ ਟਾਈਮ ਵੀ ਬਹੁਤ ਘੱਟ ਲੱਗਦਾ, ਅੱਧੇ ਘੰਟੇ 'ਚ ਸਾਰੀ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਆ। ਹੁਣ ਇਹ ਮੈਂ ਤੁਹਾਨੂੰ ਬਣਾਉਣਾ ਵੀ ਅੱਗੇ ਜਿਹੜਾ ਦੱਸਦੀ ਹੈਗੀ ਆ। ਜਿਹੜੀਆਂ ਵੀ ਭੈਣਾਂ ਹੈਂਡ ਵਰਕ ਸਿੱਖ ਰਹੀਆਂ ਹਨਾ, ਤੇ ਉਹ ਤੁਸੀਂ ਜਿਨ੍ਹਾਂ ਨੇ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਹੈ ਜਿਹੜਾ ਕਰ ਲਿਓ। ਇਹ ਬੈਲਟ ਦਾ ਕੱਪੜਾ, ਬੈਲਟ ਕੱਟਣੀ ਹੈ ਹੁਣ ਇੱਕ ਆਪਾਂ ਬੈਲਟ ਰਹਿ ਗਈ ਤੇ ਇੱਕ ਆਪਾਂ ਜਿਹੜੀ ਬੁਕਰਮ ਆ, ਬੁਕਰਮ ਦੇ ਨੀਚੇ ਲਗਾਉਣ ਨੂੰ ਵੀ ਆਪਾਂ ਨੂੰ ਜਿਹੜਾ ਕੱਪੜਾ ਚਾਹੀਦਾ। ਉਹ ਜਿਹੜੇ ਆਪਣੇ ਕੋਲ ਤਿਰਸੇ ਪੀਸ ਹੈ ਨਾ ਬਚੇ ਹੋਏ ਆ, ਇਹਨਾਂ ਚੋਂ ਹੀ ਬੁਕਰਮ ਦੇ ਨੀਚੇ ਲਾਉਣ ਲਈ ਆਪਣਾ ਕੱਪੜਾ ਜਿਹੜਾ ਉਹ ਕੱਟ ਲਾਂਗੇ। ਇਹ ਜਿਵੇਂ ਹੁਣ ਜਿੰਨੀ ਬੈਲਟ ਹੈਗੀ ਹੈ, ਜਿੰਨੇ ਇੰਚ ਵੀ ਹੈ, ਜਿਵੇਂ 24 ਹੈ, 25 ਹੈ, ਉੱਥੋਂ ਆਪਾਂ 2 ਇੰਚ ਆ ਜਿਹੜੀ ਉਹ ਜ਼ਿਆਦਾ ਜਿਹੜੀ ਕੱਟਣੀ ਹੁੰਦੀ ਹੈ ਇਸ ਤਰ੍ਹਾਂ ਚੌੜੀ।
ਤੇ ਪੇਟੀ ਕਈ 4.5 ਇੰਚ ਰੱਖਦੇ ਆ, ਕਈ 5 ਇੰਚ, ਮੀਨਜ਼ 3 ਇੰਚ ਹੈ, ਕਿਉਂਕਿ ਉਦੋਂ ਨੇਫਾ ਵੀ ਮੁੜਨਾ ਹੁੰਦਾ ਹੈ ਨਾ। ਤੇ ਚੌੜੇ ਲੋਟ ਆ ਜਿਹੜੀ ਉਹ ਮੀਨਜ਼ 2 ਇੰਚ ਵੱਧ ਰੱਖ ਲਓ, ਤੇ ਪਰ ਨੇਫਾ ਜਿੱਧਰ ਭੰਨਣਾ ਹੈਗਾ ਤੇ ਉਸ ਤੋਂ ਤੁਸੀਂ 3 ਇੰਚ ਆ ਜਿਹੜਾ ਵੱਧ ਰੱਖਣਾ ਹੈਗਾ। ਇਹ ਹੁਣ ਪੌਂਚਿਆਂ ਦੇ ਨੀਚੇ ਲਾਉਣ ਨੂੰ ਜਿਹੜਾ ਮੈਂ ਕੱਪੜਾ ਉਹ ਕੱਟ ਰਹੀ ਹਾਂ, ਥੋੜ੍ਹਾ ਜਿਹਾ ਤੁਸੀਂ ਛੱਡ ਕੇ ਕੱਟਣਾ ਹੁੰਦਾ, ਮੈਨੂੰ ਥੋੜ੍ਹਾ ਕੱਪੜਾ ਆਪਣੇ ਕੋਲ ਵੱਧ ਹੋਣਾ ਚਾਹੀਦਾ। ਜਿੰਨਾ ਆਪਾਂ ਇੱਕ ਪੌਂਚਾ ਤੇ ਦੋਨੋਂ ਪੌਂਚਿਆਂ 'ਤੇ ਮਤਲਬ ਇਹ ਲਗਾਵਾਂਗੇ, ਦੋ ਪੌਂਚਿਆਂ 'ਤੇ ਅਲੱਗ-ਅਲੱਗ ਇੱਦਾਂ ਦੋ ਪੱਟੀਆਂ ਆਪਾਂ ਨੂੰ ਚਾਹੀਦੀਆਂ ਹੋਣਗੀਆਂ। ਬੁਕਰਮ ਨਾਲ ਮਿਣ ਕੇ ਇਹਨੂੰ ਆਪਾਂ ਕੱਟ ਸਕਦੇ ਹਾਂ। ਇਸ ਤਰ੍ਹਾਂ ਇੰਨਾ ਕੁ ਆਪਣੇ ਕੋਲ ਵਾਧਾ ਹੋਣਾ ਚਾਹੀਦਾ, ਇਸ ਹਿਸਾਬ ਨਾਲ ਤੁਸੀਂ ਕੱਟਣਾ। ਪੂਰਾ ਪੂਰਾ ਬਿਲਕੁਲ ਆ ਜਿਹੜਾ ਉਹ ਨਹੀਂ ਕੱਟਣਾ ਹੈਗਾ। ਤੇ ਹੁਣ ਇਹਨੂੰ ਸਟਿਚ ਕਿਵੇਂ ਕਰਨਾ, ਉਹ ਜਿਹੜਾ ਮੈਂ ਤੁਹਾਨੂੰ ਦੱਸਦੀ ਹੈਗੀ ਆ। ਸਭ ਤੋਂ ਪਹਿਲਾਂ ਆਪਾਂ ਝੋਲੀਆਂ ਜਿਹੜੀਆਂ ਉਹ ਜੋੜ ਲੈਣੀਆਂ। ਝੋਲੀ ਜਿਹੜੀ ਨੀਚੇ ਤੋਂ ਸਟਾਰਟ ਕਰਦੇ ਹੁੰਦੇ ਨੇਫੇ ਵਾਲੀ ਸਾਈਡ ਨੂੰ, ਨੇਫਾ ਉੱਪਰ ਹੈਗਾ ਤਾਂ ਨੀਚੇ ਤੋਂ ਜੋੜਨਾ ਸਟਾਰਟ ਕਰਨਾ ਹੁੰਦਾ, ਤਾਂ ਕਿ ਜੇ ਕੋਈ ਮਤਲਬ ਵਾਧ ਘਾਟ ਆ ਤਾਂ ਉੱਪਰ ਨੇਫੇ ਵਾਲੀ ਸਾਈਡ ਨੂੰ ਰਹਿ ਜੇ। ਜਿੱਧਰ ਆਪਾਂ ਬੈਲਟ ਲਗਾਉਣੀ ਆ ਉਧਰ ਵਾਧ ਘਾਟ ਚੱਲ ਜਾਂਦੀ ਹੁੰਦੀ ਹੈ, ਪਰ ਨੀਚੇ ਵਾਲੀ ਸਾਈਡ ਨੂੰ ਨਹੀਂ ਚੱਲਦੀ ਹੁੰਦੀ, ਉਧਰ ਵਲ ਪੈ ਜਾਂਦਾ। ਇਸ ਲਈ ਉੱਪਰ ਤੋਂ ਨੀਚੇ ਨੂੰ ਜਿਹੜੀ ਸਿਉਣ ਮਾਰਨੀ ਹੈ। ਇੱਦਾਂ ਆਪਾਂ ਜਿਹੜੀਆਂ ਝੋਲੀਆਂ ਉਹ ਜੋੜ ਲੈਂਦੀਆਂ। ਦੇਖੋ, ਬਿਲਕੁਲ ਇਹ ਪਜਾਮਾ ਟਾਈਪ 'ਚ ਜਿਹੜੀ ਸਲਵਾਰ ਬਣ ਗਈ ਹੈ, ਕਿਉਂਕਿ ਕੱਪੜਾ 2 ਮੀਟਰ ਹੀ ਸੀਗਾ, 2 ਮੀਟਰ 'ਚੋਂ ਹੀ ਮੈਂ ਬਣਾ ਰਹੀ ਹਾਂ ਸਟ੍ਰੇਟ। 4 ਮੀਟਰ ਦਾ ਤਾਂ ਇਹ ਮੇਰਾ ਸਾਰਾ ਸੂਟ ਬਣ ਕੇ ਤਿਆਰ ਹੋ ਗਿਆ। ਇਹ ਪੀਸ ਹੀ ਜਿਹੜਾ ਮੈਨੂੰ ਮਿਲ ਗਿਆ ਸੀਗਾ। ਤੇ ਹੁਣ ਇਹ ਆਪਾਂ ਬੁਕਰਮ ਇੱਦਾਂ ਮਿਣਨੀ ਹੁੰਦੀ ਹੈ, ਮੀਨਜ਼ ਇੱਦਾਂ ਇਸ ਪੌਂਚੇ ਤੋਂ ਆਪਾਂ ਨੂੰ ਡਬਲ ਚਾਹੀਦੀ ਆ। ਇੱਦਾਂ ਇਹਨੂੰ ਆਪਾਂ ਡਬਲ ਕਰ ਲੈਣਾ ਹੁੰਦਾ ਇਸ ਤਰ੍ਹਾਂ, ਮੀਨਜ਼ ਜਿੰਨਾ ਪੌਂਚਾ ਉਸ ਤੋਂ ਡਬਲ ਕਰ ਲਓ। ਥੋੜ੍ਹੀ ਜਿਹੀ ਆਪਾਂ ਨੂੰ ਵੱਧ ਚਾਹੀਦੀ ਹੁੰਦੀ ਆ, ਅੱਧਾ ਕੁ ਇੰਚ ਵੱਧ ਲੈ ਲਓ ਵੀ ਸੀਨ ਵਗੈਰਾ ਮਾਰਨ ਲਈ ਆਪਾਂ ਨੂੰ ਦਿੱਕਤ ਨਾ ਆਵੇ। ਇਹ ਜਿਹੜੀ ਸਾਡੀ ਮਸ਼ੀਨ ਆ ਨਾ, ਇਹਦੀ ਸਿਲਾਈ ਬਹੁਤ ਵਧੀਆ, ਮੇਰੀ ਦੂਜੀ ਮਸ਼ੀਨ ਨਾਲੋਂ ਵੀ ਵਧੀਆ ਜਿਹੜੀ ਇਹਦੀ ਸਿਲਾਈ ਹੈਗੀ ਆ। ਇਹ ਵਾਲਾ ਨੰਬਰ ਦਿੱਤਾ ਹੋਇਆ, ਇਹਦੇ 'ਤੇ ਤੁਸੀਂ ਕਾਲ WhatsApp ਜਿਹੜੀ ਕਰਨੀ ਹੈ ਆਪਦੇ ਕੰਮ ਲਈ। ਤੇ ਇਹਦੀ ਸਟਿਚਿੰਗ ਬਹੁਤ ਵਧੀਆ, ਘੱਟੋ ਘੱਟ ਇਹ 40-45 ਸਾਲ ਜਿਹੜੀ ਪੁਰਾਣੀ ਮਸ਼ੀਨ ਆ, ਤੇ ਪਰ ਚੱਲਦੀ ਹੈ ਜਿਹੜੀ ਬਹੁਤ ਵਧੀਆ ਇਹ ਚੱਲਦੀ ਆ। ਕੱਪੜੇ ਵੀ ਬਹੁਤ ਘੈਂਟ ਆ ਜਿਹੜੇ ਇਹ ਸਿਉਂਦੀ ਆ। ਨਵੀਆਂ ਮਸ਼ੀਨਾਂ ਨਾਲੋਂ ਤਾਂ ਇਹ 100 ਗੁਣਾ ਜਿਹੜੀ ਵਧੀਆ ਹੈਗੀ ਆ। ਤੇ ਬਾਕੀ ਆਪਾਂ ਤਾਂ ਜਿਵੇਂ ਅੱਡੇ ਉੱਡੇ 'ਤੇ ਕੱਪੜਾ ਜੋੜਦੇ ਹਾਂ ਹੈ ਨਾ, ਤਾਂ ਫਿਰ ਇਹ ਮਸ਼ੀਨ ਜਿਹੜੀ ਹੱਥ ਵਾਲੀ ਹੁੰਦੀ ਹੈ, ਇਹਦੀ ਜ਼ਿਆਦਾ ਆਪਾਂ ਨੂੰ ਜ਼ਰੂਰਤ ਰਹਿੰਦੀ ਆ। ਹੁਣ ਆਪਾਂ ਪੌਂਚੇ ਦੇ ਥੱਲੇ ਆ ਜਿਹੜਾ ਉਹ ਕੱਪੜਾ ਲਾ ਰਹੇ ਹੈਗੇ ਆ, ਤੇ ਇਸ ਤਰ੍ਹਾਂ ਮਤਲਬ ਪੌਂਚਾ ਜੋੜ ਰਹੇ ਆ। ਪੌਂਚੇ ਦੇ ਨਾਲ ਆ ਜਿਹੜਾ ਕੱਪੜਾ ਲਾਉਣਾ ਹੈਗਾ। ਪਹਿਲਾਂ ਬੁਕਰਮ ਕੱਲੀ ਜੋੜਨੀ ਹੁੰਦੀ ਹੈ, ਫਿਰ ਆ ਜਿਹੜਾ ਉੱਪਰ ਰੱਖ ਕੇ ਜਿਹੜਾ ਪੌਂਚੇ ਦੇ ਉੱਪਰ ਆਪਾਂ ਰੱਖਣਾ ਹੁੰਦਾ। ਪਹਿਲਾਂ ਕੱਲੀ ਪੱਟੀ ਦੇ ਉੱਪਰ ਆਪਾਂ ਬੁਕਰਮ ਆ ਜਿਹੜੀ ਉਹ ਇਸ ਤਰ੍ਹਾਂ ਜੋੜ ਲਾਂਗੇ। ਥੋੜ੍ਹਾ ਜਿਹੜਾ ਆਪਾਂ ਵੱਧ ਛੱਡਿਆ ਹਿੱਸਾ, ਉਹਨੂੰ ਲੈ ਕੇ ਇਸ ਤਰ੍ਹਾਂ ਆਪਾਂ ਜਿਹੜਾ ਜੋੜ ਲੈਣਾ ਹੁੰਦਾ। ਇਸ ਤਰ੍ਹਾਂ ਤੁਸੀਂ ਕੱਪੜਾ ਜੋੜਨਾ ਹੈਗਾ ਬੁਕਰਮ ਦੇ ਨਾਲ। ਕੱਲੀ ਸੀਨ ਪਹਿਲਾਂ ਤੁਸੀਂ ਲਗਾਉਣੀ ਹੈਗੀ ਆ, ਤੇ ਫਿਰ ਆ ਜਿਹੜਾ ਪੌਂਚੇ ਦੇ ਉੱਪਰ ਰੱਖ ਕੇ, ਮੀਨਜ਼ ਬੁਕਰਮ 'ਤੇ ਆਪਾਂ ਸੀਨ ਨਹੀਂ ਮਾਰਨੀ ਹੁੰਦੀ।
ਇਹ ਤਾਂ ਹੁਣ ਆਪਾਂ ਜੋੜ ਰਹੇ ਹਾਂ, ਇੱਥੇ ਤਾਂ ਆਪਾਂ ਬੁਕਰਮ 'ਤੇ ਸੀਨ ਮਾਰ ਦੇਣੀ ਹੈ। ਜਦੋਂ ਆਪਾਂ ਪੌਂਚਾ ਜੋੜ ਰਹੇ ਹਾਂ ਤਾਂ ਉਦੋਂ ਬੁਕਰਮ 'ਤੇ ਸੀਨ ਨਹੀਂ ਮਾਰਨੀ, ਕਿਉਂਕਿ ਜਿੱਥੋਂ ਬੁਕਰਮ ਮੋੜਦੇ ਹਾਂ ਫਿਰ ਉਹ ਬਾਹਲਾ ਚੌੜਾ ਹੋ ਜਾਂਦਾ। ਇਸ ਲਈ ਜਿਹੜੀ ਤੁਸੀਂ ਸੀਨ ਆ ਉਹ ਅਲੱਗ ਤੋਂ ਮੈਂ ਤੁਹਾਨੂੰ ਦੱਸੂੰਗੀ ਵੀ ਕੱਪੜੇ ਕੱਪੜੇ 'ਤੇ ਹੀ ਆਪਾਂ ਮਾਰਨੀ ਆ, ਉਹਦੇ ਨਾਲ ਪੌਂਚੇ 'ਚ ਜ਼ਿਆਦਾ ਜਿਹੜੀ ਸਫਾਈ ਆਉਂਦੀ ਆ ਅਤੇ ਮਿੰਟੋ ਮਿੰਟ ਹੀ ਜਿਹੜਾ ਇਹ ਤਿਆਰ ਹੋ ਜਾਂਦਾ। ਤਾਂ ਇਹ ਟੇਲਰਾਂ ਦਾ ਕੰਮ ਵੈਸੇ ਥੋੜ੍ਹਾ ਜਿਹਾ ਵੱਧ ਗਿਆ ਚੌੜੇ ਪੌਂਚੇ ਵਾਲੀਆਂ ਸਲਵਾਰਾਂ ਨਾਲ, ਕਿਉਂਕਿ ਅੱਗੇ ਤਾਂ ਜਿਵੇਂ 1.5 ਇੰਚ ਦਾ ਪੌਂਚਾ ਮਿੰਟੋ ਮਿੰਟ ਹੈ ਨਾ ਬਣ ਜਾਂਦਾ ਸੀ, ਪਰ ਉਹ ਤਾਂ ਹੈ ਨਾ ਫਿਰ ਵੀ ਬਿਜਲੀ ਵਾਲੀ ਮਸ਼ੀਨ। ਇੱਥੇ ਦੇਖੋ ਬੁਕਰਮ ਜਿਵੇਂ ਮੈਂ ਦੱਸਿਆ ਨਾਲ ਨਾਲ ਇੱਥੇ ਤੁਸੀਂ ਸਿਉਣ ਧਰ ਕੇ ਜਿਹੜੀ ਮਾਰਨੀ ਹੈਗੀ ਆ, ਬਿਲਕੁਲ ਕੱਪੜੇ 'ਤੇ ਰਹਿਣੀ ਚਾਹੀਦੀ ਜਿਹੜੀ ਆਪਣੀ ਸੀਨ ਆ, ਬੁਕਰਮ 'ਤੇ ਨਾ ਬਿਲਕੁਲ ਵੀ ਆਵੇ। ਇਸ ਤਰ੍ਹਾਂ ਪੌਂਚੇ 'ਤੇ ਰੱਖ ਕੇ ਪੌਂਚਾ ਸਿੱਧਾ ਅਤੇ ਇਹ ਵਾਲਾ ਪੁੱਠਾ ਹਿੱਸਾ, ਅਤੇ ਇੱਥੇ ਬੁਕਰਮ 'ਤੇ ਨਹੀਂ ਜਾਣੀ ਚਾਹੀਦੀ, ਕੱਪੜੇ ਕੱਪੜੇ 'ਤੇ ਸੀਨ ਰਵੇ। ਅਤੇ ਇੱਦਾਂ ਆਪਾਂ ਇਹਨੂੰ ਜਿਹੜਾ ਸਲਵਾਰ ਦੇ ਨਾਲ ਆ ਬੁਕਰਮ ਨੂੰ ਜੋੜ ਲੈਣਾ। ਇਸ ਤਰ੍ਹਾਂ ਸੀਨ ਮਾਰਨ ਲੱਗੇ ਬਿਲਕੁਲ ਜਿਹੜਾ ਤੁਸੀਂ ਧਿਆਨ ਰੱਖਣਾ, ਸੀਨ ਆ ਜਿਹੜੀ ਸਿੱਧੀ ਰਹਿਣੀ ਚਾਹੀਦੀ ਆ, ਤਾਂ ਕਿ ਤੁਹਾਡਾ ਪੌਂਚਾ ਬਿਲਕੁਲ ਸਿੱਧਾ ਸਿੱਧਾ ਬਣੇ, ਵੀ ਕਿਤੇ ਐਂ ਨਾ ਹੋਵੇ ਵੱਧ ਘੱਟ ਤੁਸੀਂ ਮਾਰ ਦਿਓ। ਅਤੇ ਬਿਲਕੁਲ ਸਫਾਈ ਨਾਲ ਇਹਨੂੰ ਜਿਹੜਾ ਆਪਾਂ ਜੋੜਨਾ ਪੂਰੇ ਧਿਆਨ ਨਾਲ, ਅਤੇ ਬੁਕਰਮ 'ਤੇ ਸੀਨ ਨਾ ਜਾਵੇ, ਸਿਰਫ ਕੱਪੜੇ ਕੱਪੜੇ 'ਤੇ ਜਿਹੜੀ ਸੀਨ ਆਪਣੀ ਉਹ ਰਹਿਣੀ ਚਾਹੀਦੀ ਆ। ਇਸ ਤਰ੍ਹਾਂ ਦੇਖੋ ਆਪਾਂ ਸਿਉਣਾ ਜਿਹੜਾ ਸ਼ੁਰੂ ਕਰ ਦਿੱਤਾ ਅਤੇ ਇੱਦਾਂ ਇਹ ਅਟੈਚ ਹੋ ਜਾਂਦਾ ਕੱਪੜਾ। ਅਤੇ ਫਿਰ ਆਪਾਂ ਇਹਨੂੰ ਜਦੋਂ ਕੱਢਾਂਗੇ, ਦੇਖੋ ਇਹ ਵਾਲੀ ਸੀਨ ਨੂੰ ਇਹਦੇ ਨੀਚੇ ਕਰਕੇ ਜਦੋਂ ਇਹਨੂੰ ਐਂ ਮੋੜਾਂਗੇ ਤਾਂ ਬਿਲਕੁਲ ਇਹ ਸਫਾਈ ਨਾਲ ਦੇਖੋ ਮੁੜੂਗੀ, ਬਹੁਤ ਸੋਹਣੀ ਇਹ 'ਤੇ ਸਫਾਈ ਆਊਗੀ। ਅਤੇ ਜੇ ਆਪਾਂ ਬੁਕਰਮ 'ਤੇ ਮਾਰ ਦਈਏ ਤਾਂ ਫਿਰ ਉਹ ਮਤਲਬ ਹੋਰ ਹੀ ਭੈੜਾ ਜਿਹਾ ਹੋ ਜਾਂਦਾ ਕੰਮ। ਅਤੇ ਇੱਦਾਂ ਤੁਸੀਂ ਵੀ ਇੱਦਾਂ ਹੀ ਅਟੈਚ ਕਰਨੀ ਹੈਗੀ ਆ ਬੁਕਰਮ। ਅਤੇ ਹੁਣ ਜਿਹੜਾ ਹੈਗਾ ਇਹ ਆਪਣੀ ਜਿਹੜੀ ਮੀਨਜ਼ ਵਲ ਜਿੱਥੇ ਪਾਉਣੇ ਹੈਗੇ ਆ, ਪੇਟੀ ਦਾ ਆਪਾਂ ਦੇਖ ਲੈਣਾ ਹੁੰਦਾ, ਜਿੰਨੀ ਪੇਟੀ ਹੈਗੀ ਉਹ ਤੋਂ ਅੱਧੇ ਹਿੱਸਾ ਨਿਸ਼ਾਨੀ ਲਾ ਕੇ ਜਿਹੜੇ ਆਪਾਂ ਵਲ ਪਾਉਣੇ ਸ਼ੁਰੂ ਕਰ ਦਿੰਦੇ ਹੁੰਦੇ ਹਾਂ। ਵਲ ਜਿਹੜੀ ਸਟ੍ਰੇਟ ਸਲਵਾਰ ਆ ਉਹ 'ਚ ਤਾਂ 3-4 ਹੀ ਪੈਂਦੇ ਹੈਗੇ ਆ ਹੈ ਨਾ। ਜੇ ਆਪਣੇ ਕੋਲੇ ਵੀ ਪੌਂਚੇ ਵਾਲੀ ਸਲਵਾਰ ਹੋਵੇ ਉਹਦੇ 'ਤੇ ਆਪਾਂ ਜ਼ਿਆਦਾ ਜਿਹੜੇ ਇਹਨੂੰ ਮਿਣ ਲੈਣਾ ਹੁੰਦਾ ਵੀ ਮੈਂ ਤਾਂ ਇੱਥੇ ਜਿਹੜੀ ਇਹਦੀ ਮਸ਼ੀਨ ਦੀ ਫੱਟੀ ਹੁੰਦੀ ਹੈ ਨਾ ਉਹਦੇ ਹਿਸਾਬ ਨਾਲ ਹੀ ਇਹ ਤੱਕ ਜੀ ਨਾਲ ਹੀ ਪਾ ਲੈਂਦੀ ਹਾਂ, ਕਿਉਂਕਿ ਚਲੋ ਪ੍ਰੈਕਟਿਸ ਵੀ ਹੋਈ ਹੈ। ਨਹੀਂ ਤੁਸੀਂ ਕਿਸੇ ਚੀਜ਼ ਨਾਲ ਮਿਣ ਕੇ ਵੀ ਤੁਸੀਂ ਪਾ ਸਕਦੇ ਹੈਗੇ, ਨਿਸ਼ਾਨ ਵੀ ਲਾ ਸਕਦੇ ਆ ਵੀ ਮੈਂ ਇੰਨੇ ਇੰਚ ਤੋਂ ਹੀ ਪਾਉਣਾ। ਮੈਂ ਤਾਂ ਜਿਵੇਂ ਫੱਟੀ ਜਿਹੀ ਹੁੰਦੀ ਹੈ ਦੇਖੀ ਇੱਥੋਂ ਹੀ ਚੱਕ ਲੈਂਦੀ ਹੁੰਦੀ ਹਾਂ। ਇਹਦੇ ਨਾਲ ਵੀ ਪੂਰਾ ਹੀ ਆਪਾਂ ਨੂੰ ਮਤਲਬ ਹਿਸਾਬ ਕਿਤਾਬ ਰਹਿੰਦਾ ਵੀ ਜ਼ਿਆਦਾ ਵਲਾਂ ਦਾ ਇੱਧਰ ਉੱਧਰ ਨਹੀਂ ਹਿਸਾਬ ਹੁੰਦਾ। ਕਈ ਵਾਰੀ ਐਂ ਹੁੰਦਾ ਨਾ ਵੀ ਇੱਕ ਸਾਈਡ ਸੰਘਣੇ ਵਲ ਪੈ ਜਾਂਦੇ ਜਿਹੜੇ ਅਣਜਾਣ ਹੁੰਦੇ ਆ ਨਾ, ਇੱਕ ਸਾਈਡ ਵਿਰਲੇ ਪੈ ਜਾਂਦੇ ਆ। ਮੀਨਸ ਇਸ ਚੀਜ਼ ਦਾ ਥੋੜ੍ਹੀ ਜਿਹੀ ਤੁਸੀਂ ਧਿਆਨ ਰੱਖਣਾ ਹੈਗਾ, ਜਾਂ ਤੁਸੀਂ ਨਿਸ਼ਾਨੀਆਂ ਲਾ ਕੇ ਜਿਹੜੇ ਵਲ ਆ ਉਹ ਪਾਉਣੇ ਆ। ਬਸ ਇਹ 'ਚ ਤਾਂ 4-5 ਹੀ ਜਿਹੜੇ ਵਲ ਪੈਂਦੇ ਹੁੰਦੇ ਆ। ਅਤੇ ਪੂਰੀ ਸਫਾਈ ਨਾਲ ਪਹਿਲਾਂ ਇੱਕ ਸਾਈਡ ਤੋਂ ਅਤੇ ਫਿਰ ਦੂਸਰੀ ਸਾਈਡ ਤੋਂ ਜਿਹੜੇ ਵਲ ਆ ਉਹ ਸਲਵਾਰ ਦੇ ਆਪਾਂ ਪਾ ਲੈਣੇ ਹੈਗੇ ਆ। ਅਤੇ ਫਿਰ ਬੈਲਟ ਆ ਜਿਹੜੀ ਉਹ ਮਿਣ ਕੇ ਪੂਰੀ ਆਪਾਂ ਬੈਲਟ ਆ ਜੋੜ ਦੇਣੀ ਆ।
ਵਧੀਆ ਦੇਖੋ ਹਲਕੀ ਜਿਹੀ ਇਹ ਆਪਣੀ ਸਲਵਾਰ ਬਣੂਗੀ। ਦਿਖਾਉਣੀ ਆ ਮੈਂ ਤੁਹਾਨੂੰ ਵਲ ਜਿਹੜੇ ਚਾਰ ਪੰਜ ਕੁ ਪੈ ਕੇ, ਤੇ ਇਹ ਜਿਹੜੀ ਵਧੀਆ ਆਪਣੀ ਬਣ ਗਈ ਆ। ਹੁਣ ਮੈਂ ਦੂਜੇ ਪਾਸੇ ਵੀ ਤੁਹਾਨੂੰ ਵਲ ਪਾ ਕੇ ਜਿਹੜਾ ਉਹ ਦੱਸੂਗੀ। ਤੁਸੀਂ ਦੱਸ ਦਿਓ ਮੈਨੂੰ ਜੇ ਸਟਿਚਿੰਗ ਦਾ ਸਟਾਰਟ ਕਰਨਾ ਹੈਗਾ ਤਾਂ ਆਪਾਂ ਸਟਾਰਟ ਕਰ ਦਾਂਗੇ। ਇੱਕ ਦੋ ਸੌਖੀਆਂ ਸੌਖੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸ ਦੂੰਗੀ। ਹਾਂ ਦੇਖੋ, ਇੱਧਰੋਂ ਵੀ ਜਿਹੜੇ ਮੈਂ ਵਲ ਪਾਉਣੇ ਆ ਉਹ ਸਟਾਰਟ ਕਰਤੇ। ਸੇਮ ਉਸੇ ਪੱਟੀ ਤੋਂ ਆਪਾਂ ਜਿਹੜਾ ਵਲ ਚੱਕ ਕੇ ਪਾ ਰਹੇ ਹਾਂ, ਤੇ ਇਹਦੇ ਨਾਲ ਇੱਕੋ ਜਿਹੇ ਪੈਣਗੇ ਦੋਨੋਂ ਸਾਈਡ, ਜਮਾਂ ਅੱਧੇ ਇੰਚ ਦਾ ਫਰਕ ਵੀ ਨਹੀਂ ਪੈਣਾ। ਬਿਲਕੁਲ ਸੇਮ ਜਿਹੜੇ ਵਲ ਆ ਦੋਨੋਂ ਸਾਈਡ ਰਹਿਣਗੇ, ਕੱਪੜੇ 'ਚ ਫਰਕ ਨਹੀਂ ਇਹਦੇ ਨਾਲ ਪੈਂਦਾ। ਇਹ ਵੀ ਇੱਕ ਮੀਨਜ਼ ਟ੍ਰਿਕ ਹੀ ਹੁੰਦੀ ਹੈ, ਹੈ ਨਾ, ਆਪਾਂ ਯੂਜ਼ ਇਹਨੂੰ ਕਰ ਸਕਦੇ ਹੈਗੇ ਆ। ਬਾਕੀ ਤੁਸੀਂ ਕਿਹੜੇ ਤਰੀਕੇ ਨਾਲ, ਹੈ ਨਾ, ਕੱਪੜੇ ਸੀਂਦੇ ਆ, ਸਾਰਿਆਂ ਦਾ ਅਲੱਗ-ਅਲੱਗ ਸਿਸਟਮ ਹੁੰਦਾ ਵੀ ਕੱਪੜੇ ਐਂ ਨਹੀਂ ਹੁੰਦੇ ਵੀ ਸਾਰੇ ਇੱਕ ਤਰੀਕੇ ਨਾਲ ਸਿਉਂਦੇ ਆ, ਸਭ ਦੇ ਅਲੱਗ ਤਰੀਕੇ ਹੁੰਦੇ ਆ ਅਤੇ ਸਭ ਨੂੰ ਆਪਦਾ ਤਰੀਕਾ ਹੀ ਸੌਖਾ ਅਤੇ ਵਧੀਆ ਲੱਗਦਾ। ਇਹ ਦੇਖੋ, ਆਪਣੇ ਵਲ ਦੋਨੋਂ ਸਾਈਡ ਤੋਂ ਪੈ ਗਏ। ਹੁਣ ਜਿਹੜੀ ਬੈਲਟ ਆ ਆਪਾਂ ਉਹ ਤਿਆਰ ਕਰਾਂਗੇ ਅਤੇ ਪੌਂਚੇ ਬਣਾਉਣੇ ਆ ਜਿਹੜੇ ਆਪਾਂ ਉਹ ਵੀ ਸਟਾਰਟ ਕਰ ਦਾਂਗੇ। ਇਹ ਦੇਖੋ, ਹਲਕਾ ਜਿਹਾ ਆਪਣਾ ਇਹ ਸਿਸਟਮ ਵਧੀਆ ਹੀ ਬਣ ਗਿਆ। ਹੁਣ ਇੱਕ ਸਾਈਡ ਆਪਾਂ ਬੁਕਰਮ ਜਿਹੜੀ ਜੜ ਲਈ ਸੀ, ਹੁਣ ਆਪਾਂ ਦੂਜੀ ਸਾਈਡ ਵੀ ਬੁਕਰਮ ਜੜਾਂਗੇ। ਇੱਧਰ ਇਹਦੇ ਵਿੱਚ ਆਪਾਂ ਸਿੱਧੀਆਂ ਲਾਈਨਾਂ ਵਾਲਾ ਜਿਹੜਾ ਪੌਂਚਾ ਉਹੀ ਆਪਾਂ ਇੱਕ ਵਾਰੀ ਬਣਾ ਰਹੇ ਹੈਗੇ ਆ। ਮੀਨਜ਼ ਇੱਕ ਤਾਂ ਵਿੱਚ ਸਕਰੋਲ ਦੂਜੀ ਬਣਦੀ ਹੁੰਦੀ, ਇਹਦੇ ਵਿੱਚ ਦੂਸਰੀ ਸਕਰੋਲ ਨਹੀਂ ਹੈਗੀ, ਸਿੰਪਲ ਆਪਾਂ ਜਿਹੜਾ ਪੌਂਚਾ ਉਹੀ ਬਣਾ ਰਹੇ ਹਾਂ, ਮੀਨਸ ਸਿੱਧੀਆਂ ਲਾਈਨਾਂ ਹੀ ਇਕੱਲੀਆਂ ਮਾਰ ਕੇ। ਅਤੇ ਇਹਦੇ ਵਿੱਚ ਵੀ ਹੁੰਦਾ ਵੀ ਆਪਾਂ ਪੈਰ ਪੈਰ ਦਾ ਮਸ਼ੀਨ ਦਾ ਰੱਖ ਸਕਦੇ ਹੁੰਦੇ ਹਾਂ। ਇੱਦਾਂ ਦੇਖੋ, ਸਫਾਈ ਨਾਲ ਪਹਿਲਾਂ ਆਪਾਂ ਇੱਕ ਲਾਈਨ ਮਾਰਨੀ ਹੈ ਅਤੇ ਫਿਰ ਜਿਹੜਾ ਆਪਾਂ ਪੌਂਚਾ ਬਣਾਉਣਾ ਜਿਹੜਾ ਸਟਾਰਟ ਕਰਨਾ ਹੈਗਾ। ਇਹ ਦੇਖੋ, ਇੱਕ ਪੈਰ ਦਾ ਇਹਦੇ ਵਿੱਚ ਮੈਂ ਰੱਖ ਰਹੀ ਹੈਗੀ ਹਾਂ ਤੇ ਇੱਕ ਪੈਰ 'ਤੇ ਸਿਉਣ ਆ ਜਿਹੜੀ ਉਹ ਮਾਰ ਰਹੇ ਹਾਂ। ਇਹਦੇ ਨਾਲ ਮੀਨਸ ਇੱਕੋ ਜਿਹੀਆਂ ਬਣਦੀਆਂ ਹੈਗੀਆਂ, ਜੇ ਸੇਮ ਬਸ ਉਨੀ ਕੁ ਵਿੱਥ 'ਤੇ ਹੀ ਆਪਾਂ ਮਾਰਾਂਗੇ ਅਤੇ ਜੇ ਇਕੱਲੀਆਂ ਲਾਈਨਾਂ ਵਾਲਾ ਪੌਂਚਾ ਤਾਂ ਉਹ ਬਿਲਕੁਲ ਠੀਕ ਬਣੇਗਾ ਆਪਣਾ, ਕੋਈ ਦਿੱਕਤ ਨਹੀਂ ਉਹਦੇ ਵਿੱਚ ਆਪਾਂ ਨੂੰ ਆਏਗੀ। ਇਹ ਦੇਖੋ, ਇੱਕੋ ਜਿਹੀ ਫਿਰ ਆਪਣੀ ਰਹਿ ਗਈ, ਸਫਾਈ ਆਊਗੀ ਮੀਨਸ ਪੌਂਚੇ 'ਤੇ। ਇੱਦਾਂ ਇਹ ਆਪਣਾ ਬਣ ਗਿਆ ਦੇਖੋ, ਅਤੇ ਵਧੀਆ ਸਫਾਈ ਨਾਲ ਬਣ ਕੇ ਤਿਆਰ ਹੋਇਆ। ਬਸ ਮਸ਼ੀਨ ਦਾ ਹੀ ਧਿਆਨ ਰੱਖਣਾ ਹੁੰਦਾ ਵੀ ਮਤਲਬ ਉਹ ਗੋਲੀ ਜਿਹੀ ਨਾ ਬਣੇ, ਧਾਗਾ ਨਾ ਟੁੱਟੇ ਜ਼ਿਆਦਾ ਪੌਂਚਿਆਂ 'ਤੇ, ਅਤੇ ਪੌਂਚਿਆਂ 'ਚ ਸਫਾਈ ਬਣੇਗੀ। ਬਿਲਕੁਲ ਸਫਾਈ ਆਈ ਹੈ। ਅਤੇ ਇਹ ਮੇਰਾ ਇਹਦੇ ਨਾਲ ਸ਼ਰਟ ਹੈਗੀ ਆ। ਇਹ ਉੱਚਾ ਜਿਹਾ ਹੀ ਆਪਾਂ ਸੂਟ ਆ ਜਿਹੜਾ ਬਣਾਇਆ 40 ਕੁ ਇੰਚ ਲੈਂਥ ਵਾਲਾ, ਅਤੇ ਮੈਂ ਗਰੀਨ ਕਲਰ ਦੇ ਬਟਨ ਲਗਾਏ ਆ। ਇਹ ਗਰੀਨ ਹੀ ਮੇਰੇ ਕੋਲ ਇਹਦੇ ਨਾਲ ਜਿਹੜਾ ਦੁਪੱਟਾ ਸੀਗਾ। ਇਹ ਕਮੀਜ਼ ਮੈਂ ਸੁਬਾਹ ਤਿਆਰ ਜਿਹੜਾ ਕਰ ਲਿਆ ਸੀਗਾ। ਅਤੇ ਹੁਣ ਇਹ ਬੈਲਟ ਦਾ ਆਪਣੇ ਕੋਲ ਕੱਪੜਾ ਹੈਗਾ। ਬੈਲਟ 'ਤੇ ਆਪਾਂ ਇੱਕ ਸਾਈਡ ਤਾਂ ਪੂਰੀ ਸੀਨ ਲਾਉਣੀ ਹੁੰਦੀ ਹੈ, ਇੱਕ ਸਾਈਡ ਆ ਜਿਹੜਾ ਆਪਾਂ ਇਹ ਛੱਡਣਾ ਹੁੰਦਾ, ਮੀਨਜ਼ ਇਹ ਇਸ ਤਰ੍ਹਾਂ ਛੱਡਣਾ ਹੁੰਦਾ ਗਾ ਨੇਫੇ ਵਾਸਤੇ। ਇਹ ਆਪਾਂ ਚਿੜੀ ਬਣਾਵਾਂਗੇ ਇਹਦੀ ਇਸ ਤਰ੍ਹਾਂ, ਅਤੇ ਇਹ ਮੋੜ ਕੇ ਸੀਨ ਮਾਰ ਕੇ ਇੱਦਾਂ ਹੀ ਜਿਹੜੀ ਬੈਲਟ ਤਿਆਰ ਕਰ ਲਾਂਗੇ। ਅਤੇ ਇੱਥੋਂ ਇਹਨੂੰ ਪੁੱਠਾ ਰੱਖ ਕੇ, ਇਹਨੂੰ ਸਿੱਧਾ ਅਤੇ ਬੈਲਟ ਨੂੰ ਪੁੱਠਾ ਰੱਖ ਕੇ ਇੱਦਾਂ ਆਪਾਂ ਇਹਨੂੰ ਜਿਹੜਾ ਜੜ ਲੈਣਾ ਹੈਗਾ, ਅਤੇ ਸਲਵਾਰ ਆਪਣੀ ਰੈਡੀ ਹੋ ਜੂਗੀ ਅਤੇ ਸੂਟ ਆ ਜਿਹੜਾ ਬਹੁਤ ਸੋਹਣਾ ਜਿਹੜਾ ਬਣ ਕੇ ਤਿਆਰ ਹੋਊਗਾ। ਤੁਸੀਂ ਵੀ ਘਰੇ ਜਿਵੇਂ ਸਿੰਪਲ ਜਿਹੇ ਕੋਈ ਹੁੰਦੇ ਆ ਕਾਟਨ ਕੁਟਨ ਦੇ, ਉਹ ਘਰੇ ਸਲਵਾਰ ਹੈ ਨਾ ਬਣਾ ਸਕਦੇ ਆ, ਘਰੇ ਕਮੀਜ਼ ਬਣਾ ਸਕਦੇ ਆ। ਵੀ ਉਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਤੋਂ ਹੀ ਜਿਹੜਾ ਹੈਗਾ ਸਵਾਉਣਾ। ਅਤੇ ਹੁਣ ਤਾਂ ਚਲੋ ਇਹ ਵੀ ਉੱਚੇ ਸੂਟਾਂ ਦਾ ਦੁਬਾਰਾ ਟਰੈਂਡ ਆ ਗਿਆ ਅਤੇ 1 ਮੀਟਰ ਕੱਪੜਾ ਵੀ ਜਿਹੜਾ ਬਚ ਜਾਇਆ ਕਰੂਗਾ। ਜਿਹਦਾ ਪਹਿਲਾਂ 5 ਮੀਟਰ 'ਚ ਹੀ ਬਣਦਾ ਸੀ, ਉਹਦਾ ਹੁਣ ਜਿਹੜਾ 4 'ਚ ਹੀ ਤਿਆਰ ਹੋ ਜਾਇਆ ਕਰੂਗਾ। ਮੈਂ ਪਾਇਆ ਸੀ, ਕਾਫੀ ਜਣਿਆਂ ਨੇ ਮੈਨੂੰ ਕਿਹਾ ਵੀ ਇਹ ਸਿੰਪਲ ਜਿਹਾ ਅਤੇ ਬੜਾ ਹੀ ਸੋਹਣਾ ਅਤੇ ਪਾਉਣ 'ਚ ਵੀ ਬਹੁਤ ਹਲਕਾ ਸੀ, ਕਿਉਂਕਿ ਫੁੱਲ ਕਾਟਨ ਸੀ ਅਤੇ ਮੈਨੂੰ ਖੁਦ ਵੀ ਇਹ ਜਿਹੜਾ ਬਹੁਤ ਵਧੀਆ ਲੱਗਿਆ। ਕਲਰ ਵੀ ਹਲਕਾ ਸੀਗਾ ਅਤੇ ਘਰੇ ਪਿਆ ਦੁਪੱਟਾ ਵੀ ਕੰਮ ਆ ਗਿਆ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ।